ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਦੀ ਜੰਗ ਛੇੜੀ ਹੋਈ ਹੈ ਪੰਜਾਬ ਦੇ ਵਿੱਚ ਉਹਦੇ ਤਹਿਤ ਕਮਿਸ਼ਨਰਟ ਪੁਲਿਸ ਅੰਮ੍ਰਿਤਸਰ ਵੱਲੋਂ ਬਹੁਤ ਸਾਰੇਆਂ ਇਨਫੋਰਸਮੈਂਟ ਡਰਾਈਵ ਦੇ ਵਿੱਚ ਰਿਕਵਰੀਜ਼ ਕੀਤੀਆਂ ਗਈਆਂ ਔਰ ਵੱਡੀਆਂ ਬਿਗ ਫਿਸ਼ ਜਿਹਨੂੰ ਫਿਕਸ ਮੰਗਲਰਸ ਕਹਿੰਦੇ ਉਹ ਬੜੇ ਫੜੇ ਗਏ ਆ ਔਰ ਕਾਫੀ ਮਾਤਰਾ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਤਕਰੀਬਨ 90 ਕਿਲੋ ਤੋਂ ਉੱਪਰ ਹਿਰੋਇਨ ਹੋ ਚੁੱਕੀ ਹੈ 1 ਜਨਵਰੀ ਤੋਂ ਹੁਣ ਤੱਕ ਇਸ ਤੋਂ ਇਲਾਵਾ ਡਰਗ ਮਨੀ ਵੀ ਤਕਰੀਬਨ ਅਸੀਂ ਕਾਫੀ ਦਿਨਾਂ ਚ ਪਹਿਲੀ ਜਨਵਰੀ ਤੋਂ ਹੁਣ ਤੱਕ ਫੜੀ ਹੈ ਔਰ ਤੁਹਾਡਾ ਟਾਈਮ ਟੂ ਟਾਈਮ ਸ਼ੇਅਰ ਕਰਦੇ ਰਹਿੰਨੇ ਆ ਇਸ ਤੋਂ ਇਲਾਵਾ ਜਿਹੜੇ ਬਹੁਤ ਸਾਰੇ ਐਡਿਕਟਸ ਵੀ ਜਿਹੜੇ ਕਮੈਂਟ ਦੀ ਪਾਲਿਸੀ ਦੇ ਮੁਤਾਬਕ ਪੁਲਿਸ ਵੱਲੋਂ ਵੀ ਦਾਖਲ ਕਰਾਏ ਜਾ ਰਹੇ ਡੀਡਿਕਸ਼ਨ ਸੈਂਟਰ ਤੇ ਓਟ ਸੈਂਟਰ ਦੇ ਵਿੱਚ ਔਰ 64ਏ ਦੇ ਵਿੱਚ ਵੀ ਬਹੁਤ ਜੇ ਲੋਕ ਜਿਹੜੇ ਆ ਜਿਹੜੇ ਨਸ਼ਾ ਛੱਡਣਾ ਚਾਹੁੰਦੇ ਆ ਪਰ ਉਹਨੇ ਕ੍ਰਾਈਮ ਕੀਤਾ ਹੈ ਉਹਦੇ ਜਿਹੜੀ ਪ੍ਰੋਵੀਜ਼ਨ ਹੈ 64 A ਦੀ ਉਹਦੇ ਤਹਿਤ ਵੀ ਅਸੀਂ ਲੋਕਾਂ ਦੀ ਕੰਸੈਂਟ ਲੈ ਕੇ ਮਜਿਸਟਰੇਟ ਸਾਹਿਬ ਕੋਲ ਤੋਂ ਉਹਨਾਂ ਨੂੰ ਦਾਖਲ ਕਰਾਈ ਦਾ ਇਲਾਜ ਕਰਾਈ ਦਾ ਸੋ ਉਹਦੇ ਨਾਲ ਤਾਂ ਕਿ ਸਮਾਜ ਦੇ ਵਿੱਚੋਂ ਅਸੀਂ ਨਸ਼ਾ ਬਿਲਕੁਲ ਮੁਕਤ ਕਰਨਾ ਹੈ ਇਹਦੇ ਜਿਹੜਾ ਇਸ ਤੋਂ ਇਲਾਵਾ ਡੈਮੋਲੀਸ਼ਨ ਡਰਾਈਵ ਜਿਹੜੀ ਹੈ ਉਹ ਵੀ ਕਮਿਸ਼ਨਰਡ ਪੁਲਿਸ ਅੰਮ੍ਰਿਤਸਰ ਪਿਛਲੇ ਕਾਫੀ ਸਮੇਂ ਤੋਂ ਚੱਲ ਰਹੀ ਹੈ ਗਵਰਨਮੈਂਟ ਦੀ ਡਾਇਰੈਕਸ਼ਨਸ ਤੇ ਅੱਜ ਆਪਾਂ ਤੁੰਗਪਾਈ ਬਟਾਲਾ ਦੇ ਵਿੱਚ ਥਾਣਾ ਮੁਕੰਪੂਰੇ ਦੇ ਏਰੀਆ 'ਚ ਖੜੇ ਆਂ ਇਹ ਸਨੀ 엘িয়াস ਕੁਲਾ son of ਬਿੱਟੂ ਸਿੰਘ ਹਾਊਸ ਨੰਬਰ 333 ਤੁੰਪਾਈ ਪਟਾਲਾ ਰੋਡ ਅੰਮ੍ਰਿਤਸਰ ਇਹ ਮਿਊਨਿਸਪਲ ਕਾਰਪੋਰੇਸ਼ਨ ਵੱਲੋਂ ਇਲੀਗਲ ਹੋਣ ਕਰਕੇ ਉਹਦੀ ਜਿਹੜੀ ਹੈ ਡੈਮੋਲੀਸ਼ਨ ਕੀਤੀ ਜਾ ਰਹੀ ਹੈ ਪੁਲਿਸ ਸਾਡੇ ਤੋਂ ਮੰਗੀ ਗਈ ਸੀ ਉਹ ਅਸੀਂ ਦਿੱਤੀ ਹੈ ਅਸੀਂ ਸਾਰੇ ਹਾਜ਼ਰ ਹਾਂ ਸੋ ਦੇ ਨਾਲ ਲੋਕਾਂ ਦੇ ਵਿੱਚ ਬੜਾ ਕਲੀਅਰ ਮੈਸੇਜ ਜਾਂਦਾ ਕਿਉਂਕਿ ਜਿਹੜਾ ਇਹ ਬੰਦਾ ਬੜਾ ਨਟੋਰੀਅਸ ਡਰੱਗ ਸਪਲਾਈਅਰ ਹੈ ਪੁਰਾਣਾ ਸਮੱਗਲਰ ਹੈ ਇਹਦੇ ਖਿਲਾਫ 7 ਮੁਕਦਮੇ ਦਰਜ ਨੇ ਵਕਫਾ ਖਾਨਿਆਂ ਚ ਮੋਕਮਪੁਰੇ ਚ اسلامਾਬਾਦ ਤੇ ਪਹਿਲਾਂ ਇਹਦੇ ਖਿਲਾਫ ਅਟੈਂਪਟ ਟੂ ਮਰਡਰ ਦਾ ਸੀ ਫਿਰ ਜੇਲ੍ਹ ਦੇ ਵਿੱਚ ਪ੍ਰिजन ਐਕਟ ਦਾ ਹੈ ਉਸ ਤੋਂ ਬਾਅਦ ਲੜਾਈ ਝਗੜੇ ਦਾ ਮੋਕਮਪੁਰੇ ਦਾ ਉਸ ਤੋਂ ਬਾਅਦ 4 ਮੁਕਦਮੇ ਜਿਹੜੇ ਐ ਐਨਡੀਪੀਐਸ ਐਕਟ ਦੇ ਇਹਦੇ ਖਿਲਾਫ ਦਰਜ ਨੇ ਹੁਣ ਵੀ ਇਹ ਵਾਂਟਡ ਹੈ ਭੱਜਿਆ ਹੋਇਆ ਤੇ ਇਹਦੀ ਜਿਹੜੀ ਸਾਰੀ ਲੀਗਲ ਫਾਰਮੈਲਟੀ ਕਰਕੇ ਕੰਪਲੀਟ ਕੀਤੀ ਜਾ ਰਹੀ ਹੈ ਔਰ ਲੋਕਾਂ ਦੇ ਵਿੱਚ ਜਿਵੇਂ ਤੁਸੀਂ ਆਪ ਦੇਖਿਆ ਤੇ ਸੁਣਿਆ ਹੈ ਇਸ ਗੱਲ ਦੀ ਬੜੀ ਸ਼ਲਾਘਾ ਹੈ ਕਿ ਗਵਰਨਮੈਂਟ ਜਿਹੜੀ ਐਕਟ ਕਰ ਰਹੀ ਹੈ ਜਿਹੜੇ ਲੋਕਾਂ ਨੇ ਇਲ ਗਾਟਨ ਤੇ ਡਰਗ ਮਨੀ ਨਾਲ ਗਲਤ ਪ੍ਰੋਪਰਟੀਆਂ ਬਣਾਈਆਂ ਉਹ ਮੈਂ ਇਹਦੇ ਵਿੱਚ ਸਾਰਿਆਂ ਨੂੰ ਇਹ ਮੈਸੇਜ ਦੇਣਾ ਚਾਹੁੰਦਾ ਤੁਹਾਡੇ ਰਾਹੀਂ ਕਿ ਜਿਹੜੇ ਵੀ ਸਾਡੇ ਬੱਚੇ ਡਰਗ ਛੱਡਣਾ ਚਾਹੁੰਦੇ ਨੇ ਕਾਨੂੰਨ ਅਨੁਸਾਰ ਆਪਣੇ ਕੋਲ ਪ੍ਰੋਵੀਜ਼ਨ ਹੈਗਾ ਇਲਾਜ ਵਾਸਤੇ ਗਵਰਨਮੈਂਟ ਨੇ ਡੀਡਿਕਸ਼ਨ ਸੈਂਟਰ ਖੋਲੇ ਨੇ ਉਹ ਆਪਣਾ ਇੱਕ ਗੰਦਾ ਰਸਤਾ ਛੱਡ ਕੇ ਗੰਦੀ ਆਪਣੀ ਕੰਪਨੀ ਛੱਡ ਕੇ ਸામਨੇ ਆਉਣ ਬੜੀ ਹਮਦਰਦੀ ਨਾਲ ਉਹਨਾਂ ਦਾ ਇਲਾਜ ਕਰਾਇਆ ਜਾਏਗਾ ਕਿਉਂਕਿ ਇੱਕ ਤਰ੍ਹਾਂ ਦੇ ਸਾਡੇ ਪੇਸ਼ੈਂਟ ਨੇ ਜਿਹੜੇ ਲੋਕ ਨਸ਼ੇ ਨਾਲ ਗ੍ਰਸਤ ਹੋ ਚੁੱਕੇ ਐ ਸਪੈਸ਼ਲੀ ਸਾਡੇ ਨੌਜਵਾਨ ਵੀ ਤੋਂ ਅਸੀਂ ਸਾਰੇ ਜਿੱਥੇ ਸ਼ਕਤੀ ਆ ਪੂਰੀ ਇਨਫੋਰਸਮੈਂਟ ਤੇ ਉੱਥੇ ਜਿਹੜਾ ਬੰਦਾ ਛੱਡਣਾ ਚਾਹੁੰਦਾ ਉਹਦੀ ਹਮਦਰਦੀ ਨਾਲ ਇਲਾਜ ਕਰਾਈਗੀ ਕੰਮ ਭਲਾ ਸਾਹਿਬ ਜਿਹੜਾ ਮਕਾਨ ਐ ਇਹਨਾਂ ਨੂੰ ਆਪਣੇ ਕਬਜ਼ੇ 'ਚ ਲੈ ਕੇ ਜੇ ਮਾਲਖਾਨੇ 'ਚ ਵਰਤੇ ਜਾਏ ਤਾਂ ਸਹੀ ਨਹੀਂ ਦੇਖੋ ਭਾਈ ਸਾਹਿਬ ਇਹ ਕਾਨੂੰਨ ਦੀਆਂ ਗੱਲਾਂ ਨੇ ਮੈਂ ਇਹਦੇ ਬਾਰੇ ਨਹੀਂ ਕਮੈਂਟ ਕਰ ਸਕਦਾ ਕਿਉਂਕਿ ਮਿਊਨਿਸਪਲ ਕਾਰਪੋਰੇਸ਼ਨ ਇਹਦੀ ਐਕਚੁਅਲੀ ਇਨਫੋਰਸਮੈਂਟ ਏਜੰਸੀ ਹੈ ਕਸਟੋਡੀਅਨ ਹੋਣੇ ਕਿਉਂਕਿ ਪਰਮਿਸ਼ਨ ਉਹਨਾਂ ਤੋਂ ਲਈ ਜਾਣੀ ਹੁੰਦੀ ਹੈ ਸਾਡੇ ਤੋਂ ਪੁਲਿਸ امداد ਮੰਗੀ ਗਈ ਸੀ ਅਸੀਂ ਉਹਦੇ ਤੇ ਮੌਕੇ ਤੇ ਆ ਕੇ ਅੱਜ امداد ਦਿੱਤੀ ਹੈ ਤੇ ਤੁਹਾਡੇ ਸਾਹਮਣੇ ਇਹ ਬੜਾ ਕਲੀਅਰ ਮੈਸੇਜ ਆ ਰਿਹਾ ਔਰ ਜਦੋਂ ਇਹ ਲੋਕੀ ਬਾਕੀ ਵੀ ਦੇਖਦੇ ਨੇ ਤੇ ਉਹਨਾਂ ਨੂੰ ਵੀ ਇਸ ਗੱਲ ਦੀ ਸਮਝ ਆਉਂਦੀ ਹੈ ਕਿ ਅਸੀਂ ਚੁੱਪ-ਚੁਪਾ ਕੇ ਜੇ ਕਾਲਾ ਧਨ ਨਾਲ ਜਾਂ ਮਾੜੇ ਡਰੱਗ ਨਾਲ ਇਹੋ ਜਿਹਾ ਕੰਮ ਕਰਾਂਗੇ ਤਾਂ ਉਹਦਾ ਅੰਜਾਮ ਹਸ਼ਸ਼ ਰਹੀ ਹੋਏ। ਅੱਜ ਵੀ ਨਾਲ ਹੋਰ ਕੋਈ ਨਹੀਂ ਲੱਗਣੀ ਚੋਰ ਵੀ ਸਕੇ ਉਸੇ ਨਹੀਂ ਅੱਜ ਇਹੀ ਡੈਮੋਲੇਸ਼ਨ ਹੈਗੀ ਹੈ ਜੀ ਮਿਊਨਿਸਪਲ ਕਾਰਪੋਰੇਸ਼ਨ ਨੇ ਸਾਨੂੰ ਇੱਕੋ ਜਗ੍ਹਾ ਮੰਗੀ ਕਿ ਸੀ ਫੋਰਸ ਤੇ ਉਹਤੇ ਕਾਰਵਾਈ ਅਸੀਂ ਕਰਵਾ ਦੇ। ਲੋਕਾਂ ਦਾ ਕਿੰਦਾ ਦਾ ਸਹਿਯੋਗ ਮਿਲ ਰਿਹਾ ਹੈ ਲੋਕੀ ਆ ਰਹੀਆਂ ਨੇ ਇਸ ਕਹਿਤਾ ਤੁਹਾਡੇ ਕੋਲ ਜਿਹੜਾ ਇੱਕ ਵਟਸਐਪ ਨੰਬਰ ਗਵਰਨਮੈਂਟ ਵੱਲੋਂ ਜਾਰੀ ਕੀਤਾ ਗਿਆ ਹੈ। ਬਿਲਕੁਲ ਜੀ ਸੇਵ ਪੰਜਾਬ ਔਰ ਸਾਡੀ ਲੋਕਲ ਡਰੱਗ ਹੈਲਪਲਾਈਨ ਤੇ ਬਹੁਤ ਸਾਰੀਆਂ ਟਿਪਸ ਆ ਰਹੀਆਂ ਔਰ ਮੈਂ ਜਾਣ ਕੇ ਤੁਹਾਨੂੰ ਇਹ ਖੁਸ਼ ਔਰ ਨਾ ਸੰਜੀ ਕਰਨਾ ਚਾਹੁੰਦਾ ਕਿ ਬਹੁਤ ਸਾਰੇ ਉਹਨਾਂ ਚੋਂ ਕਨਵਰਟ ਵੀ ਹੋ ਰਹੀਆਂ ਐਫ ਆਈ ਆਰ ਔਰ ਕੁਝ ਚਲੋ 2 4 5% ਕਿਸੇ ਨਿੱਜੀ ਰੰਜਿਸ਼ ਨਾਲ ਬੰਦੇ ਕਰ ਦਿੰਦੇ ਪਰ ਓਵਰ ਆਲ ਲੋਕਾਂ ਦਾ ਵਿੱਚ ਕਿਉਂਕਿ ਕੌਨਫੀਡੈਂਸ ਬਣ ਗਿਆ ਸਿਸਟਮ ਦੇ ਵਿੱਚ ਗਵਰਨਮੈਂਟ ਦੇ ਵਿੱਚ ਪੁਲਿਸ ਦੇ ਵਿੱਚ ਉਹ ਕਾਫੀ ਸਾਨੂੰ ਸਹਿਯੋਗ ਦੇ ਰਹੇ ਸਰ ਜਿਹੜੀ ਹੈ ਰੋਡੀ ਰਿਕਵਰੀ ਹੈ ਜਿੰਨੇ ਇੱਕ ਤਰੀਕ ਤੋਂ ਜਦੋਂ ਜੁੱਧ ਨਸ਼ਾ ਸ਼ੁਰੂ ਕੀਤਾ ਜੀ ਹੈ ਟੈਨਸ਼ਨ ਵੀ ਰਹੀ ਹੈ ਉਹਦੇ ਕਰਕੇ ਵੀ ਕਾਰਨ ਹੈ ਦੂਜਾ ਅਸੀਂ ਬੰਦੇ ਜਿਹੜੋ ਫੜੇ ਜਿਹੜਾ ਰਿਸੀਵਰ ਹੀ ਖਤਮ ਹੋ ਗਿਆ ਤੇ ਨੇਚਰਲੀ ਉਹ ਹੀਰੋਇਨ ਮੰਗਾਊਗਾ ਹੀ ਕੌਣ ਔਰ ਦੂਜੀ ਗੱਲ ਹੈ ਜਿਹੜਾ ਹਵਾਲੇ ਦਾ ਨੈਟਵਰਕ ਆਪਾਂ ਬਸਟ ਕੀਤਾ ਉਹ ਰੀਡ ਦੀ ਹੱਡੀ ਟੁੱਟੀ ਆ ਉਹਨਾਂ ਉਹ ਸਭ ਤੋਂ ਵੱਡਾ ਸੈਟ ਬੈਕ ਉਹ ਮਿਲਦਾ ਜਦੋਂ ਪੈਸੇ ਵਾਪਸ ਜਾਂਦੇ ਹੀ ਨਹੀਂ ਤੇ ਸਮਗਰ ਅਗਲਾ ਨਵੀਂ ਕਨਸਾਈਨਮੈਂਟ ਦਿੰਦਾ ਹੀ ਨਹੀਂ ਜੁਮਾਨ ਤੇ ਤੁਸੀਂ ਜਿਹੜਾ ਤੁਸੀਂ ਲੋਕਾਂ ਨੂੰ ਕਿ ਤੁਸੀਂ ਡਰਾਈਵ ਕਰਕੇ ਜਾਗਰੂਕ ਵੀ ਕਰ ਰਹੇ ਸੀ ਕਿ ਲੋਕ ਇਹ ਜੇ ਦੱਸਣ ਕਿਵੇਂ ਦੇਖਦੇ ਹੋ ਦੇਖੋ ਕਾਨੂੰਨ ਜਿਹੜਾ ਹੈਗਾ ਸ몰ਰ ਕੁਆਂਟੀਟੀ ਤੇ ਇੰਟਰਮੀਡੀਏਟ ਕੁਆਂਟੀਟੀ ਜਿਹੜੀ ਆ ਉਹਦੇ ਵਿੱਚ ਡਿਫਰੈਂਟ ਹੈ ਕਮਰਸ਼ੀਅਲ ਵਾਸਤੇ ਡਿਫਰੈਂਟ ਹੈ ਸੋ ਜਿੰਨੀ ਵੀ ਕੋਸ਼ਿਸ਼ ਹੋ ਸਕਦੀ ਹੈ ਪ੍ਰੋਸੀਕਿਊਸ਼ਨ ਬ੍ਰਾਂਚ ਜੁਡੀਸ਼ਰੀ ਨੂੰ ਅਸੀਂ ਬੈਸਟ ਕੇਸ ਪ੍ਰੈਜ਼ੈਂਟ ਕਰਦੇ ਆ ਪਰ ਜੋ ਪ੍ਰੋਵੀਜ਼ਨਸ ਨੇ ਐਕਟ ਦੀਆਂ ਉਹਦੇ ਮੁਤਾਬਕ ਉਹਨਾਂ ਨੂੰ ਰਿਲੀਫ ਉਹਨਾਂ ਨੂੰ ਟਾਈਮ ਟੂ ਟਾਈਮ ਮਿਲਦਾ ਵੀ ਰਹਿੰਦਾ ਸਰ ਇਸ ਇਲਾਕੇ ਦੇ ਵਿੱਚ ਮੁਗਮੁਰ ਹੋਰ ਵੀ ਕੀ ਨਸ਼ਾ ਤਸਕਰ ਨੇ ਕਿ ਉਹਨਾਂ ਦੇ ਖਿਲਾਫ ਵੀ ਕਾਰਵਾਈ ਹੋ ਰਹੀ ਹੈ 100% ਜੀ ਸਾਰੇ ਦਿਨ ਰਾਤ ਇਹੀ ਕੰਮ ਕਰ ਰਹੇ ਆ ਮੈਂ ਮੇਰੇ ਕੋ ਐਸੀ ਟਾਈਮ ਫਿਗਰਸ ਹੀ ਤੁਹਾਡੇ ਨਾਲ ਜਲਦੀ ਸ਼ੇਅਰ ਕਰਾਂਗਾ ਕਾਫੀ ਆਪਣਾ ਪੈਡਲਰ ਸਪਲਾਈਅਰ ਔਰ ਹਵਾਲਾ ਵਾਲੇ ਔਰ ਐਡਿਕਟਸ ਜਿਹੜੇ ਜਮ੍ਹਾਂ ਕਰਾਏ ਉਹ ਸਾਰੇ ਅਸੀਂ ਡੇ ਟੂ ਡੇ ਪ੍ਰੋਗਰੈਸ ਹੈ ਸਾਡੀ ਔਰ ਸੇਫ ਪੰਜਾਬ ਦੀ ਵੀ ਟਿਪਸ ਦੇ ਉੱਤੇ ਅਸੀਂ ਕਨਵਰਟ ਕਰ ਰਹੇ ਹਾਂ ਹੁਣ 64 ਇਹ ਜਿਹੜੀ ਐਨਡੀਪੀਐਸ ਅਜਿਤ ਰਾਹੀਂ ਬੰਦਾ ਮਜਿਸਟਰਟ ਕੋਲ ਕਬੂਲ ਕਰਕੇ ਕਹਿੰਦਾ ਕਿ ਮੈਂ ਗਲਤ ਕੰਮ ਕੀਤਾ ਪਰ ਹੁਣ ਮੈਂ ਇਲਾਜ ਕਰਾਉਣਾ ਚਾਹੁੰਦਾ ਅਸੀਂ ਉਹਨੂੰ ਵੀ ਬੜਾ ਉਤਸ਼ਾਹ ਦੇ ਰਹੇ ਹਾਂ ਕਿਉਂਕਿ ਸਮਾਜ ਦੇ ਵਿੱਚੋਂ ਇਹਨੂੰ ਖਤਮ ਕਰਨ ਦਾ ਹੈ ਇਹ ਕੋਈ ਇਹ ਨਹੀਂ ਵੀ ਵਨ ਟਾਈਮ ਇੱਕ ਵਾਰ ਅੰਦਰ ਦੇ ਦਿੱਤੇ ਤੇ ਗੱਲ ਖਤਮ ਹੋ ਗਈ ਠੀਕ ਹੈ ਕੁਝ ਪਤਾ ਨਹੀਂ ਕਿ ਵੈਸੇ